ਚੰਗਾਲੀ ਵਾਲੇ ਪਿੰਡ 'ਚ ਬੈਠੇ ਆਂ ਅਸੀਂ, ਲਹਿਰੇ ਗਾਗੇ ਦੇ ਕੋਲੇ। ਲਹਿਰੇ ਗਾਗੇ ਦੇ ਐਂਟਰ ਕਰਨ ਤੋਂ ਪਹਿਲਾਂ 3-4 ਕਿਲੋਮੀਟਰ ਉਰਾਂ ਪਿੰਡ ਆ ਇਹ। ਇਹ ਨੌਜਵਾਨਾਂ ਨੇ ਸਾਰਿਆਂ ਨੇ ਆਪ ਇਕੱਠੇ ਹੋ ਕੇ ਆਪਣੇ ਪੈਸੇ ਪਾ ਕੇ 2300 ਰੁਪਏ ਤੋਂ ਲਾਇਬ੍ਰੇਰੀ ਸ਼ੁਰੂ ਕੀਤੀ ਤੇ ਅੱਜ ਇਹਨੇ 800 ਕਿਤਾਬਾਂ ਤੱਕ ਪੁੱਜ ਚੁੱਕੇ ਨੇ। ਤੇ ਆਪਾਂ ਕੋਸ਼ਿਸ਼ ਕਰੀਏ ਕਿ ਸਾਰੇ, ਅਸੀਂ ਵੀ ਸਾਥ ਦੇਵਾਂਗੇ, ਤੁਹਾਡੇ 'ਚ ਕੋਈ ਸਾਥ ਦੇਣਾ ਚਾਹੁੰਦਾ ਇਹਨਾਂ ਦਾ, ਵੀ ਇਹ 800 ਕਿਤਾਬ ਨੂੰ 1000 ਕਰੀਏ, 1000 ਤੋਂ 8000 ਕਰੀਏ। ਸੋ ਇਹ ਲਾਇਬ੍ਰੇਰੀ ਵੱਡੀ ਬਣੇ ਔਰ ਤੁਹਾਡੇ ਵਰਗੇ ਨੌਜਵਾਨਾਂ ਦੀ ਲੋੜ ਆ। ਔਰ ਵਿਰੋਧ ਹੋਏਗਾ, ਹੁੰਦਾ ਵੀ ਰਹੇਗਾ, ਕਿਉਂਕਿ ਜਦੋਂ ਤੁਸੀਂ ਸਮਾਜ ਦੇ ਵਿੱਚ ਚੰਗੀ ਲਹਿਰ ਲੈ ਕੇ ਜਾਂਦੇ ਹੋ, ਚੰਗੇ ਇਨਸਾਨ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਹੋ, ਤਾਂ ਵਿਰੋਧ ਹੁੰਦਾ ਹੈ। ਕੁਝ ਬੰਦਿਆਂ ਨੂੰ ਚੰਗੀਆਂ ਨਹੀਂ ਲੱਗਦੀਆਂ ਗੱਲਾਂ, ਕਿਉਂਕਿ ਸਿਸਟਮ ਦੇ ਵਿੱਚ ਫਿੱਟ ਨਹੀਂ ਬਹਿੰਦੀਆਂ, ਹਨਾ। ਪੁਰਜੇ ਨਹੀਂ ਨਾ ਬਣਦੇ, ਪੁਰਜੇ ਫਿੱਟ ਨਹੀਂ ਬਣਦੇ। ਸੋ ਪੁਰਜੇ ਪਸੰਦ ਨੇ ਸਮਾਜ ਨੂੰ। ਸੋ ਜਦੋਂ ਤੁਸੀਂ ਪੁਰਜੇ ਬਣਨਾ ਨਹੀਂ ਪਸੰਦ ਕਰਦੇ, ਵਿਰੋਧ ਤਾਂ ਹੋਊਗਾ, ਪਰ ਬਹੁਤ ਸੋਹਣਾ, ਬਹੁਤ ਵਧੀਆ ਕੰਮ ਕਰ ਰਹੇ ਹੋ।
ਇਹ ਸਰ, ਸਾਨੂੰ ਇਸ ਗੱਲ ਦੀ ਸਭ ਤੋਂ ਵੱਧ ਖੁਸ਼ੀ ਹੁੰਦੀ ਆ ਵੀ ਇਹਦੇ 'ਚ ਨਾ ਕੋਈ ਬਾਹਰੋਂ ਨਹੀਂ ਆ ਕੇ, ਇੱਥੇ ਦੇ ਮਜ਼ਦੂਰਾਂ ਨੇ, ਇੱਥੇ ਦੇ ਮਿਸਤਰੀ, ਪਲੰਬਰ, ਇਲੈਕਟ੍ਰੀਸ਼ੀਅਨ, ਅਸੀਂ ਆਪ, ਕੋਈ ਸਾਡੇ ਮਾਂ ਬਾਪ, ਉਹਨਾਂ ਨੇ 100-100 ਰੁਪਏ ਪਾ ਕੇ ਇਹਨੂੰ ਇਕੱਠਾ ਕੀਤਾ।
ਵਾਹ।
ਤੇ ਇਹਦੇ ਕਰਕੇ ਸਾਨੂੰ ਇਹਤੋਂ ਇੰਨੀ ਐਨਰਜੀ ਮਿਲਦੀ ਵੀ ਯਾਰ ਇਹਨੂੰ ਏਦਾਂ ਹੀ ਚਲਾਉਣਾ।
ਠੀਕ ਹੈ।
ਵੀ ਕਿਸੇ ਦੇ ਇਕੱਲੇ ਐਂ ਨਹੀਂ ਵੀ ਕੋਈ ਆ ਕੇ ਉੱਪਰੋਂ ਦਾਨ ਦੇ ਗਿਆ ਤਾਂ ਗੱਲ ਹੋ ਗਈ।
ਨਾ।
ਨਹੀਂ, ਇੱਥੋਂ ਲੋਕਾਂ ਦੇ ਵਿੱਚੋਂ ਆਪ 5 ਰੁਪਏ ਪਾਈਏ, 10 ਰੁਪਏ ਪਾਈਏ, 100 ਰੁਪਏ ਪਾਈਏ, ਫੇਰ ਇਹਨੂੰ ਚਲਾਇਆ ਸਰ। 9 ਸਾਲ ਹੋ ਗਏ ਇਹਨੂੰ ਚੱਲਦੇ ਨੂੰ, ਤੇ ਅੱਗੇ ਹੋਰ ਅੱਗੇ ਲੈ ਕੇ ਜਾਵਾਂਗੇ।
ਨਹੀਂ, ਉਦਮ ਵਧੀਆ ਕਰ ਰਹੇ ਹੋ ਤੁਸੀਂ।
ਤੇ ਸਾਨੂੰ
ਤੁਸੀਂ ਨਾਲ ਰਾਜਗਿਰੀ ਦਾ ਕੰਮ ਕਰਦਾ ਯਾਰ, ਮਿਸਤਰੀ ਹੈ ਨਾਲ ਤੇ ਆਹ ਕੰਮ ਕਰਦਾ, ਕਮਾਲ ਹੈ। ਲਵ you darling, ਬਹੁਤ ਵਧੀਆ।